ਆਪ ਸਭ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਆਪ ਜੀ ਦੇ ਨਾਲ ਸਾਡੇ ਇਤਿਹਾਸ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਸਥਾਨ ਰੱਖਦੀ ਘਟਨਾ, ਜਿਹੜੀ ਕਿ ਸਾਡੇ ਪੰਜਾਬੀਆਂ ਦੇ ਦੁੱਖ ਅਤੇ ਉਹਨਾਂ ਦੇ ਦ੍ਰਿੜ ਨਿਸ਼ਚੇ, ਹੌਸਲੇ ਤੇ ਸਾਹਸ ਨੂੰ ਪ੍ਰਗਟਾਉਂਦੀ ਹੈ, ਜਿਸ ਨੂੰ ਅਸੀਂ ਆਪਣੇ ਇਤਿਹਾਸ ਦੇ ਵਿੱਚ ਕਾਮਾਗਾਟਾਮਾਰੂ ਜਹਾਜ਼ ਨਾਮਕ ਘਟਨਾ ਦੇ ਨਾਮ ਨਾਲ ਯਾਦ ਕਰਦੇ ਹਾਂ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਸਾਡੇ ਦੇਸ਼ ਨੇ ਲਗਭਗ ਇੱਕ ਸਦੀ ਤੱਕ ਅੰਗਰੇਜ਼ਾਂ ਦੀ ਗੁਲਾਮੀ ਦਾ ਸਾਹਮਣਾ ਕੀਤਾ ਹੈ। ਇਸ ਗੁਲਾਮੀ ਦੇ ਦੌਰਾਨ ਸਾਡੇ ਭਾਰਤੀਆਂ ਨੂੰ ਕੋਈ ਵੀ ਆਪਣੀ ਮਰਜ਼ੀ ਦੇ ਨਾਲ ਕੰਮ ਕਰਨ ਦੀ ਇਜਾਜ਼ਤ ਨਹੀਂ ਸੀ ਅਤੇ ਉਸ ਸਮੇਂ ਅੰਗਰੇਜ਼ਾਂ ਨੇ ਇੱਕ ਹੋਰ ਕਾਨੂੰਨ ਪਾਸ ਕੀਤਾ ਹੋਇਆ ਸੀ ਕਿ ਸਿਰਫ ਗੋਰੀ ਚਮੜੀ ਵਾਲੇ ਜਿਹੜੇ ਲੋਕ ਨੇ, ਉਹ ਸਾਡੇ ਦੇਸ਼ਾਂ ਦੇ ਵਿੱਚ ਆ ਕੇ ਰਹਿ ਸਕਦੇ ਨੇ, ਕੰਮਕਾਰ ਕਰ ਸਕਦੇ ਨੇ, ਘੁੰਮ ਫਿਰ ਸਕਦੇ ਨੇ, ਪਰ ਭੂਰੀ ਅਤੇ ਕਾਲੀ ਚਮੜੀ ਵਾਲੇ ਲੋਕਾਂ ਨੂੰ ਉਹਨਾਂ ਦੇ ਦੇਸ਼ਾਂ ਵਿੱਚ ਜਾਣ ਦੀ ਮਨਾਹੀ ਸੀ। ਤਾਂ ਸਾਡੇ ਭਾਰਤੀਆਂ ਨੇ ਉਸ ਸਮੇਂ ਬਹੁਤ ਹੀ ਮਿਹਨਤ ਦੇ ਨਾਲ, ਦ੍ਰਿੜਤਾ ਦੇ ਨਾਲ ਕੋਰਟ ਕੇਸਾਂ ਦੇ ਵਿੱਚ ਮੁਕੱਦਮਿਆਂ ਨੂੰ ਜਿੱਤਣ ਤੋਂ ਬਾਅਦ ਇਸ ਚਮੜੀ ਵਾਲੇ ਨਸਲੀ ਭੇਦਭਾਵ ਨੂੰ ਦੂਰ ਕੀਤਾ ਅਤੇ ਇਸ ਸਖਤ ਕਾਨੂੰਨ ਨੂੰ ਰੱਦ ਕਰਵਾ ਦਿੱਤਾ। ਪਰ ਅੰਗਰੇਜ਼ੀ ਸਰਕਾਰ ਨੇ ਉਸੇ ਸਮੇਂ ਇੱਕ ਹੋਰ ਕਾਨੂੰਨ ਆ ਜਿਹੜਾ ਉਹ ਪਾਸ ਕਰ ਦਿੱਤਾ ਕਿ ਜਿਸ ਦੇਸ਼ ਦੇ ਕੋਲ ਆਪਣੀ ਕੰਪਨੀ ਅਤੇ ਆਪਣਾ ਜਹਾਜ਼ ਹੋਵੇਗਾ, ਉਹਨਾਂ ਨੂੰ ਹੀ ਉਹਨਾਂ ਦੇ ਦੇਸ਼ ਵਿੱਚ ਆਉਣ ਦੀ ਇਜਾਜ਼ਤ ਹੋਵੇਗੀ ਤੇ ਉਹ ਕੋਈ ਵੀ ਜਿਹੜਾ ਲੋਕ ਆ, ਉਹ ਸਿੱਧੇ ਆਪਣੇ ਦੇਸ਼ ਤੋਂ ਸਾਡੇ ਦੇਸ਼ ਵਿੱਚ ਪ੍ਰਵੇਸ਼ ਕਰਨਗੇ, ਕਿਸੇ ਹੋਰ ਦੇਸ਼ ਵਿੱਚ ਜਾਂ ਰਸਤੇ ਵਿੱਚ ਕਿਤੇ ਨਹੀਂ ਰੁਕ ਕੇ ਆਉਣਗੇ। ਪਰ ਇਹ ਵੀ ਅਸਿੱਧੇ ਤੌਰ 'ਤੇ ਅੰਗਰੇਜ਼ਾਂ ਵੱਲੋਂ ਭਾਰਤੀਆਂ ਉੱਪਰ ਇੱਕ ਰੋਕ ਸੀ, ਕਿਉਂਕਿ ਭਾਰਤ ਕੋਲ ਉਸ ਸਮੇਂ ਆਪਣਾ ਕੋਈ ਜਹਾਜ਼ ਜਾਂ ਕੋਈ ਰਜਿਸਟਰਡ ਜਿਹੜੀ ਕੰਪਨੀ ਨਹੀਂ ਸੀ। ਭਾਰਤੀ ਉਸ ਸਮੇਂ ਸਮੁੰਦਰੀ ਜਹਾਜ਼ਾਂ ਦੇ ਦੁਆਰਾ ਇੱਕ ਦੇਸ਼ ਤੋਂ ਦੂਜੇ ਤੇ ਹੌਲੀ-ਹੌਲੀ ਬਾਹਰਲੇ ਦੇਸ਼ਾਂ ਤੱਕ ਪੁੱਜਦੇ ਸਨ। ਪਰ ਇੱਥੇ ਵੀ ਸਾਡੇ ਪੰਜਾਬੀਆਂ ਨੇ ਆਪਣਾ ਹੌਸਲਾ ਨਹੀਂ ਛੱਡਿਆ। ਤਾਂ ਉਸੇ ਸਮੇਂ ਬਾਬਾ ਗੁਰਦਿੱਤ ਸਿੰਘ ਜੀ, ਜੋ ਕਿ ਮਲੇਸ਼ੀਆ ਦੇ ਇੱਕ ਬਹੁਤ ਹੀ ਅਮੀਰ ਬਿਜ਼ਨਸਮੈਨ ਸਨ, ਉਹਨਾਂ ਨੇ ਇੱਕ ਜਾਪਾਨੀ ਸਟੀਮਰ ਕਿਰਾਏ 'ਤੇ ਲਿਆ ਤੇ ਨਾਲ ਹੀ ਉਹਨਾਂ ਨੇ ਉਸੇ ਸਮੇਂ ਗੁਰੂ ਨਾਨਕ ਨੇਵੀਗੇਸ਼ਨ ਨਾਂ ਤੋਂ ਇੱਕ ਕੰਪਨੀ ਰਜਿਸਟਰ ਕਰਵਾ ਦਿੱਤੀ। ਇਸੇ ਜਾਪਾਨੀ ਸਟੀਮਰ ਦਾ ਨਾਂ ਸੀ ਕਾਮਾਗਾਟਾਮਾਰੂ ਜਹਾਜ਼। ਇਹ ਜਹਾਜ਼ ਹਾਂਗਕਾਂਗ ਤੋਂ 4 ਅਪ੍ਰੈਲ 1914 ਨੂੰ ਚੱਲਿਆ ਅਤੇ 23 ਮਈ 1914 ਨੂੰ ਵੈਨਕੂਵਰ ਵਿਖੇ 376 ਭਾਰਤੀ, ਜਿਨ੍ਹਾਂ ਦੇ ਵਿੱਚ 340 ਸਿੱਖ ਸਨ, 24 ਮੁਸਲਿਮ ਭਾਈ ਅਤੇ 12 ਹਿੰਦੂ ਭਾਈਚਾਰੇ ਨਾਲ ਸੰਬੰਧਿਤ ਸਨ। ਪਰ ਜਿਉਂ ਹੀ ਜਹਾਜ਼ ਵੈਨਕੂਵਰ ਪੁੱਜਿਆ ਤਾਂ ਬ੍ਰਿਟਿਸ਼ ਸਰਕਾਰ ਨੇ ਅੱਗੇ ਪ੍ਰਵੇਸ਼ ਨਾ ਕਰਨ ਦਿੱਤਾ। ਸਿਰਫ ਉਹਨਾਂ ਨੇ 22 ਯਾਤਰੀ, ਜਿਨ੍ਹਾਂ ਕੋਲ ਕੈਨੇਡਾ ਵਿੱਚ ਰਹਿਣ ਦਾ ਪੱਕਾ ਸਬੂਤ ਸੀ, ਨੂੰ ਹੀ ਉਤਰਨ ਦਿੱਤਾ ਅਤੇ ਅਖੀਰ ਵਿੱਚ ਨਿਰਾਸ਼ ਹੋ ਕੇ ਜਹਾਜ਼ ਆ ਜਿਹੜਾ ਵਾਪਸ ਭਾਰਤ ਵੱਲ ਫਿਰ ਭੇਜ ਦਿੱਤਾ। ਭਾਰਤੀ ਜਿਨ੍ਹਾਂ ਦਾ ਘਰ ਹਾਂਗਕਾਂਗ ਜਾਂ ਸਿੰਗਾਪੁਰ ਸੀ, ਉਹਨਾਂ ਨੂੰ ਵੀ ਉੱਥੇ ਉਤਰਨ ਨਾ ਦਿੱਤਾ ਅਤੇ ਜਹਾਜ਼ ਜਿਉਂ ਹੀ ਕਲਕੱਤੇ ਦੇ ਬਜਬਜ ਨਾਮਕ ਸਥਾਨ ਤੇ 29 ਸਤੰਬਰ 1914 ਨੂੰ ਪਹੁੰਚਿਆ, ਤਾਂ ਪਹਿਲਾਂ ਹੀ ਬ੍ਰਿਟਿਸ਼ ਸਰਕਾਰ ਨੇ ਆਪਣੀ ਸੈਨਾ ਜਿਹੜੀ ਉਹ ਤਾਇਨਾਤ ਕੀਤੀ ਹੋਈ ਸੀ ਤੇ ਅੱਗੇ ਪੰਜਾਬ ਪਹੁੰਚਣ ਲਈ ਵੀ ਟ੍ਰੇਨ ਦਾ ਪ੍ਰਬੰਧ ਕੀਤਾ ਹੋਇਆ ਸੀ। ਪਰ ਇੰਨੀਆਂ ਕਠਿਨਾਈਆਂ ਤੋਂ ਅੱਕੇ ਹੋਏ ਸਾਡੇ ਪੰਜਾਬੀਆਂ ਨੇ ਕਲਕੱਤੇ ਦੀਆਂ ਗਲੀਆਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬ੍ਰਿਟਿਸ਼ ਸਰਕਾਰ ਵਿਰੁੱਧ ਜਲੂਸ ਕੱਢਣਾ ਚਾਹਿਆ, ਪਰ ਉਸੇ ਸਮੇਂ ਪੁਲਿਸ ਨੇ ਗੋਲੀਆਂ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਵਿੱਚ ਸਾਡੇ 19 ਸਿੱਖ ਜਿਹੜੇ ਉਹ ਸ਼ਹੀਦ ਹੋ ਗਏ ਤੇ ਭਾਈ ਗੁਰਦਿੱਤ ਸਿੰਘ ਜੀ ਆਪਣੇ 28 ਸਾਥੀਆਂ ਦੇ ਨਾਲ ਉੱਥੋਂ ਬਚ ਨਿਕਲੇ ਅਤੇ ਬਾਕੀਆਂ ਨੂੰ ਪੰਜਾਬ ਭੇਜ ਦਿੱਤਾ ਗਿਆ। ਸਾਡੇ ਇਤਿਹਾਸ ਦੇ ਵਿੱਚ ਇਹ ਬਹੁਤ ਹੀ ਦੁਖਦਾਈ ਘਟਨਾ ਸੀ ਕਿ ਜਿਸ ਵਿੱਚ ਸਾਡੇ ਪੰਜਾਬੀਆਂ ਨੇ, ਭਾਰਤੀਆਂ ਨੇ ਹਰ ਇੱਕ ਸ਼ਰਤ ਆ ਜਿਹੜੀ ਉਹ ਪੂਰੀ ਕੀਤੀ, ਪਰ ਜਿਸ ਦੇ ਬਾਵਜੂਦ ਵੀ ਉਹਨਾਂ ਨੂੰ ਅਜਿਹੀਆਂ ਔਕੜਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ। ਕਾਮਾਗਾਟਾਮਾਰੂ ਜਹਾਜ਼ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਆਜ਼ਾਦੀ ਤੋਂ ਬਾਅਦ 1 ਜਨਵਰੀ 1952 ਨੂੰ ਬਜਬਜ ਘਾਟ, ਕਲਕੱਤਾ ਵਿਖੇ ਕਾਮਾਗਾਟਾਮਾਰੂ ਜਹਾਜ਼ ਘਟਨਾ ਦੀ ਯਾਦਗਾਰ ਦਾ ਉਦਘਾਟਨ ਕੀਤਾ, ਜਿੱਥੇ ਹਰ ਸਾਲ 29 ਸਤੰਬਰ ਨੂੰ ਸ਼ਹੀਦਾਂ ਦੀ ਯਾਦ ਵਿੱਚ ਸਮਾਗਮ ਹੁੰਦੇ ਹਨ। ਮੈਂ ਉਮੀਦ ਕਰਦੀ ਹਾਂ ਕਿ ਅੱਜ ਦੀ ਇਹ ਜਾਣਕਾਰੀ ਆਪ ਜੀ ਦੇ ਲਈ ਬਹੁਤ ਹੀ ਲਾਹੇਵੰਦ ਸਾਬਿਤ ਹੋਵੇਗੀ ਤੇ ਆਪ ਸਭ ਸਾਡੇ ਇਹਨਾਂ ਮਹਾਨ ਸ਼ਹੀਦਾਂ ਦੀ ਯਾਦ ਨੂੰ, ਉਹਨਾਂ ਦੇ ਜਜ਼ਬੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪ੍ਰੇਰਨਾ ਲੈ ਕੇ ਦੇਸ਼ ਪ੍ਰਤੀ ਸੇਵਾ ਦੇ ਲਈ ਅੱਗੇ ਆਵੋਗੇ ਅਤੇ ਭਾਈਚਾਰਕ ਸਾਂਝ ਨੂੰ ਬੜ੍ਹਾਵਾ ਦੇਵੋਗੇ।